ਗਾਇਸ, ਤੁਸੀਂ ਦੇਖ ਰਹੇ ਹੋ Samana Hulchal News। Samana Hulchal News ਦਾ ਇੱਕੋ ਹੀ ਮਕਸਦ ਹੈ ਕਿ ਵੀ ਸ਼ਹਿਰ ਦੇ ਵਿੱਚ ਜਾਂ ਆਪਣੇ ਆਸ-ਪਾਸ ਦੇ ਵਿੱਚ ਕਿਸੇ ਥਾਂ ਤੇ ਕੋਈ ਵਧੀਕੀ ਹੋ ਰਹੀ ਹੈ, ਪ੍ਰਸ਼ਾਸਨ ਤੱਕ ਉਹਦੀ ਆਵਾਜ਼ ਪਹੁੰਚਾਉਣਾ। ਇਹੋ ਜਿਹਾ ਹੀ ਇੱਕ ਮਸਲਾ ਆਇਆ ਸਾਡੇ ਧਿਆਨ ਦੇ ਵਿੱਚ। ਕੁਝ ਰਾਹਗੀਰਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਪਿਛਲੇ ਕੁਝ ਦਿਨ ਪਹਿਲਾਂ ਕਿ ਵੀ ਭਾਖੜਾ ਨਹਿਰ ਜਿਹੜੀ ਸਮਾਣਾ ਸ਼ਹਿਰ ਦੇ ਵਿੱਚੋਂ ਹੀ ਲੰਘਦੀ ਹੈ ਤੇ ਲੰਘਦੀ ਹੋਈ ਪਾਤੜਾਂ ਦੇ ਕਈ ਸ਼ਹਿਰਾਂ ਦੇ ਵਿੱਚੋਂ ਲੰਘਦੀ ਹੈ। ਉਸ ਭਾਖੜਾ ਨਹਿਰ ਦੀ ਰਿਪੇਅਰ ਦੇ ਲਈ ਇਹਨਾਂ ਨੇ 15 ਦਿਨ ਪਾਣੀ ਵੀ ਘਟਾਇਆ ਗਿਆ ਕਿ ਵੀ ਉਸ ਦੀ ਰਿਪੇਅਰ ਸੁਚੱਜੇ ਢੰਗ ਨਾਲ, ਤਸੱਲੀ ਨਾਲ ਕੀਤੀ ਜਾ ਸਕੇ। ਪਰ ਹੁਣ ਜੇ ਸਮਾਣਾ ਸ਼ਹਿਰ ਦੀ ਗੱਲ ਕਰੀਏ ਤਾਂ ਸਮਾਣਾ ਸ਼ਹਿਰ ਦੇ ਪਟਿਆਲਾ ਰੋਡ ਦੇ ਪੁਲ ਦੇ ਨਾਲ ਹੀ 15 ਤੋਂ 10-10, 15-15 ਫੁੱਟ ਦੇ ਵੱਡੇ ਵੱਡੇ ਖੱਡੇ ਪਏ ਹੋਏ ਹਨ ਤੇ ਵਿੱਚ ਉਹਦੇ ਵਿੱਚ ਵੱਡੇ ਵੱਡੇ ਦਰਖਤ ਵੀ ਉੱਗੇ ਹੋਏ ਹਨ। ਉਹ ਜੇ ਇਸ ਦੀ ਜਲਦੀ ਹੀ ਇਹਦੀ ਰਿਪੇਅਰ ਤੇ ਇਹਦੀ ਸਫਾਈ ਨਾ ਕਰਵਾਈ ਗਈ ਤਾਂ ਕਿਸੇ ਵੀ ਟਾਈਮ ਇਹ ਭਾਖੜਾ ਨਹਿਰ ਦਾ ਪਾਣੀ ਨਿਕਲ ਸਕਦਾ ਹੈ ਤੇ ਕਾਫੀ ਨੁਕਸਾਨ ਵੀ ਹੋ ਸਕਦਾ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਹੈ। ਤੇ ਹੁਣ ਸਾਡੇ ਨਾਲ ਰਾਹਗੀਰ ਨੇ, ਉਹ ਵੀ ਦੱਸਣਗੇ ਕਿ ਵੀ ਇਹਦੀ ਰਿਪੇਅਰ ਕਦੋਂ ਹੋਈ, ਕਿਵੇਂ ਹੋਈ, ਤੇ ਹੁਣ ਸੀਨੀਅਰ ਅਧਿਕਾਰੀਆਂ ਦੇ ਕੰਨਾਂ ਤੱਕ ਵੀ ਆਵਾਜ਼ ਪਹੁੰਚਾਵਾਂਗੇ ਕਿ ਵੀ ਇਹਦੀ ਜਾਂਚ ਕਰਵਾਈ ਜਾਵੇ, ਕਿਹਨਾਂ ਨੇ ਅਧਿਕਾਰੀਆਂ ਨੇ ਜਾਂਚ ਕਰਵਾਈ ਤੇ ਕਿਹਦੀ ਅਧਿਕਾਰੀਆਂ ਦੀ ਦੇਖ ਰੇਖ ਹੇਠ ਜਾਂਚ ਹੋਣਾ ਵਿਸ਼ਾ ਵੀ ਬਣਦਾ ਹੈ। ਗੱਲ ਹੈ ਕਿ ਸਮਾਣਾ ਸ਼ਹਿਰ ਦੇ ਵਿੱਚੋਂ ਨਾ ਭਾਖੜਾ ਨਹਿਰ ਦੀ ਰਿਪੇਅਰ ਦਾ। ਜੀ ਭਰਾ ਜੀ, ਤੁਹਾਡਾ ਨਾਮ?
ਮੇਰਾ ਨਾਮ ਸੁਖਜੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣਾ ਅੰਗਰੇਜ਼ਾਂ ਦੇ ਟਾਈਮ ਤੋਂ ਲੈ ਕੇ ਇਹ ਨਹਿਰ ਜਿਹੜੀ ਹੈ ਚੱਲੀ ਆ ਰਹੀ ਹੈ। ਇਹਦਾ ਪਾਣੀ ਜਿਹੜਾ ਇਹ ਨੰਗਲ ਡੈਮ ਤੋਂ ਹੁੰਦੀ ਹੋਈ ਰੋਪੜ ਵਾਇਆ ਸਰਹੰਦ ਵਾਇਆ ਸਮਾਣਾ ਹੁੰਦੀ ਹੋਈ ਜਾਖਲ ਇਹ ਰਾਜਸਥਾਨ ਵਿੱਚ ਜਾਂਦੀ ਹੈ, ਜਿੱਥੇ ਕਿ ਲੱਖਾਂ ਲੋਕ ਇਹਦਾ ਪਾਣੀ ਪੀ ਰਹੇ ਹਨ। ਤਾਂ ਇਹਦਾ ਜਿਹੜਾ ਸਫਾਈ ਦਾ ਪ੍ਰਬੰਧ ਆ, ਬਿਲਕੁਲ ਨਿਕੰਮਾ ਪ੍ਰਬੰਧ ਹੈ।
ਖੇਤੀ ਲਈ ਵੀ ਵਰਤੋਂ ਕਰਦੇ ਹਨ ਪਾਣੀ।
ਖੇਤੀ ਪਾਣੀ ਦੀ ਵਰਤੋਂ ਹੁੰਦੀ ਹੈ ਤੇ ਇਹ ਜਿਹੜਾ ਪਾੜ ਪਏ ਹੋਏ ਹਨ ਜਗ੍ਹਾ ਦੇ, ਇਹਦੇ ਵਾਸਤੇ ਰਿਪੇਅਰ ਲਈ ਪੈਸਾ ਸਰਕਾਰ ਨੇ ਅਰਬਾਂ ਰੁਪਏ ਦਾ ਫੰਡ ਭੇਜਿਆ। ਉਹ ਪਤਾ ਨਹੀਂ ਇਹ ਫੰਡ ਇਹਨਾਂ ਨੇ ਕਿੱਥੇ ਲਾਇਆ ਤੇ ਕਿੱਥੇ ਨਹੀਂ। ਆਹ ਤੁਸੀਂ ਵੇਖ ਰਹੇ ਹੋ, ਮੈਂ ਤੁਹਾਨੂੰ ਵਿਖਾਉਂਦਾ, ਆ ਜਾਓ। ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਹ ਪੈਸਾ ਦਾ ਜੋ ਫੰਡ ਭੇਜਿਆ ਗਿਆ ਸੀ ਇਹਦੀ ਰਿਪੇਅਰ ਵਾਸਤੇ, ਉਹ ਕਿੱਥੇ ਲਾਇਆ ਗਿਆ ਹੈ, ਕਿਹੜੇ ਬਕਸੇ 'ਚ ਉਹਨੂੰ ਸੁੱਟਿਆ ਗਿਆ ਹੈ। ਉਹ ਫੰਡ ਦੀ ਘੋਖ ਕਰਕੇ ਉਹਨਾਂ ਸਰਕਾਰੀ ਅਫਸਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ। ਇਹ ਕਿਸੇ ਟਾਈਮ ਵੀ, ਕਿਉਂਕਿ ਮੌਨਸੂਨ ਹੁਣ ਲਹਿਰਾ ਰਿਹਾ ਸਿਰ ਦੇ ਉੱਤੇ, ਸਮਾਂ ਆ ਗਿਆ ਮੌਨਸੂਨ ਦਾ, ਇਸ ਕਰਕੇ ਡਰ ਹੈ ਵੀ ਇਹ ਕਿਸੇ ਟਾਈਮ ਵੀ ਕਿਤੋਂ ਵੀ ਰੁੜ ਸਕਦੀ ਹੈ। ਇਹਦੇ ਨਾਲ ਇਕੱਲਾ ਸਮਾਣਾ ਹੀ ਨਹੀਂ ਡੁੱਬੇਗਾ, ਪਿੱਛਾਂ ਪਾਤੜਾਂ ਵੀ ਡੁੱਬੇਗੀ ਔਰ ਪਿੱਛੇ ਵੀ ਪ੍ਰੈਸ਼ਰ ਪਾਣੀ ਦਾ ਪੈ ਕੇ ਹੋ ਸਕਦਾ ਹੈ ਸਰਹੰਦ ਤੱਕ ਜਾ ਸਕਦਾ ਹੈ। ਘੋਖ ਕਰਕੇ ਇਹਦੀ ਜਾਂਚ ਕਰਵਾਈ ਜਾਵੇ, ਇਹ ਪੈਸਾ ਕਿੱਥੇ ਲੱਗਾ ਹੈ ਤੇ ਇਹਦੀ ਰਿਪੇਅਰ ਕਰਾਈ ਜਾਵੇ। ਇਹ ਪੁਰਜ਼ੋਰ ਅਪੀਲ ਹੈ ਮੇਰੀ ਭਾਰਤ ਸਰਕਾਰ ਅੱਗੇ ਔਰ ਪੰਜਾਬ ਸਰਕਾਰ ਦੇ ਅੱਗੇ।